ਹਾਂ ਵੀ ਮਿੱਤਰੋ, ਆਹ ਮੈਚ ਦੇਖਦੇ ਆ ਅੱਜ ਆਪਾਂ। ਬਿਨਾਂ ਉਸਤਾਦ ਤੋਂ ਕਹਿੰਦੇ ਏਕਮ ਹੋਰੇ ਬੱਬੇ ਹੋਰੇ ਕਹਿੰਦੇ ਅੱਜ ਮੈਚ ਖੇਡੇ। ਕਹਿੰਦੇ ਏਕਮ ਵੀ ਕਹਿੰਦੇ ਫਿਰ ਸਿਰੇ ਦੇ ਜੱਫ ਲਾ ਗਿਆ, ਕਹਿੰਦੇ ਪੁਲੇ ਕੋਲੋਂ ਚੱਕਦਾ ਲਿਆਉਂਦਾ ਰਿਹਾ ਜਾਫੀਆਂ ਨੂੰ। ਆਜੋ ਫਿਰ ਦੇਖਦੇ ਆ ਮੈਚ।
ਕਿਰਦਾਰ ਨਹੀਂ ਉਹ ਮਿਲਦੇ ਬੇਲਿਆਂ ਚੋਂ ਮੁੱਲ, ਓਏ ਸਰਦਾਰ ਨਹੀਂ ਉਹ ਮਿਲਦੇ। ਆਓ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਆਹ ਟੱਕਰ ਸਿਰੇ ਦੀ ਹੈ ਵੀ ਹੱਟ ਪਿੱਛੇ ਤੇਰੇ ਜੇ
ਆ ਕਹਿੰਦੇ ਨੌਜਵਾਨ ਉੱਘੇ ਗੀਤਕਾਰ ਗੁਰਨਾਮ ਗਾਮੇ ਦਾ ਸੁਪੁੱਤਰ, ਉਹ ਬਲਮ ਧੂੜਕੋਟੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਪਾ ਮੇਰੇ ਮਿੱਤਰੋ। ਸਾਹਮਣੇ ਪ੍ਰਤਾਪਪੁਰੀਆ ਇੱਕ ਮੈਂ, ਨਾਲ ਕਹਿੰਦੇ ਨੌਜਵਾਨ ਬੱਬਾ, ਨਾਲ ਸੁੱਖ ਭੰਗਾਲਾ, ਨਾਲ ਕਹਿੰਦੇ ਰਾਜੂ ਘਾਂਗਾ ਮੇਰੇ ਮਿੱਤਰੋ, ਕਰੂ ਪੜਾਂਗਾ ਮੇਰੇ ਮਿੱਤਰੋ, ਭੰਗਾਲਾ ਵਾਲਾ ਸੁੱਖ ਮੇਰੇ ਮਿੱਤਰੋ, ਮਾਝੇ ਦਾ ਮਝੈਲ ਹੋ ਗਿਆ ਅੱਗੇ, ਜੋਗੇ ਵਾਲੀਆਂ ਰੂਪਾਂ ਤੇ ਸੁੱਖ ਭੰਗਾਲਾ ਟੱਕਰ।
ਖੜ ਕੇ ਵੇਖੂ ਕੁੱਲ ਜਮਾਨਾ, ਮੈਚ ਉਹੀ ਜਿੱਤਣਗੇ ਜਿਨ੍ਹਾਂ ਪੱਟਾਂ ਡੋਲਿਆਂ ਆਹ ਗੁੱਟਾਂ ਦੇ ਵਿੱਚ ਜਾਣਾ। ਰੇਡ ਕਹਿੰਦੇ ਫੇਰ ਉਧਰਲੇ ਪਾਸੇ ਕਹਿੰਦੇ ਗੱਭਰੂ ਪਾਉਣ ਲਈ ਅੱਗੇ ਵਧਿਆ। ਆਹ ਚਾਰੇ ਕਹਿੰਦੇ ਆਹ ਬੁਰਜ ਖਲੀਫੇ ਵਰਗੇ ਆ। ਆਓ ਦੇਖਾਂਗੇ, ਇੱਥੇ ਰੱਖ, ਇੱਥੇ ਰੱਖ, ਇੱਥੇ।
ਮੇਰੇ ਮਿੱਤਰੋ ਮੁੰਡੇ ਨੂੰ ਸੁਖਵੀਰ ਕਹਿੰਦੇ ਆ, ਇੱਕ ਦੁਨੀਆ ਦਾ ਮਹਾਨ ਰੇਡਰ, ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਗਿਆ ਰੇਡਰ, ਉਹ ਸੁਖਵੀਰ ਸਰਾਵਾਂ ਦੀ ਧਰਤੀ ਦਾ ਬੜਾ ਪ੍ਰਸਿੱਧ ਹੋਇਆ ਮੇਰੇ ਮਿੱਤਰੋ। ਪਰ ਕੋਟ ਬੁੱਢਾ ਪਿੰਡਾ ਭਲਵਾਨ ਦਾ ਮੇਰੇ ਮਿੱਤਰੋ।
ਲਓ ਕਹਿੰਦੇ ਕੋਟ ਬੁੱਢਾ ਪਿੰਡਾ ਜੁਗਰਾਜ ਦੀ ਕਹਿੰਦੇ ਰੇਡ ਮੇਰੇ ਵੀਰੋ। ਲਓ ਉਧਰਲੇ ਪਾਸੇ ਟੱਕਰ ਆਹ ਕਹਿੰਦੇ ਟਿਕਾਣੇ ਦੀ ਆ ਵੀ ਭੱਜਦੇ ਨੂੰ ਇੱਕੋ ਜਿਹੇ ਕੇ ਬਾਣ ਮਿੱਤਰੋ। ਅੱਜ ਟੱਕਰ ਇਹਨਾਂ ਭੰਦੋੜ ਦੇ ਕਹਿੰਦੇ ਕਬੱਡੀ ਕੱਪ ਦੀ।
ਲਓ ਕਬੱਡੀ ਕੱਪ ਦੀ ਆਹ ਖਿਡਾਰੀ ਕਹਿੰਦੇ ਨੌਜਵਾਨ ਅਮਰਤ ਹੈ, ਤੁੰਬੜ ਭੰਨ ਪਿੰਡ ਹੈ। ਸਾਹਮਣੇ ਪ੍ਰਤਾਪਪੁਰੀਆ ਇੱਕ ਮੇਰੇ ਮਿੱਤਰੋ, ਭੰਗਾਲਾ ਵਾਲਾ ਸੁੱਖ ਮੇਰੇ ਮਿੱਤਰੋ, ਬੱਬਾ ਤੇ ਰਾਜੂ ਭਾਊ ਘਾਂਗਾ ਕਰੂ ਪੜਾਂਗਾ, ਰਾਜੂ ਭਾਊ ਘਾਂਗਾ ਕਰੂ ਪੜਾਂਗਾ।
ਆਏ ਹੇ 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 ਇੱਥੇ ਰੱਖ।
ਦੀ ਬਣਾਈ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਜੋਬਨ, ਆਹ ਚੋਲੇ ਵਾਲਾ ਵਧਿਆ ਹੋਇਆ, ਸੁਖਮਨ ਚੋਲੇ ਦੀਆਂ ਯਾਦਾਂ ਨੇ। ਆਹ ਕਹਿੰਦੇ ਹੋਰ ਹੈ
ਲਓ ਉਧਰਲੇ ਪਾਸੇ ਫੋੜ ਦੀ ਕਹਿੰਦੇ ਰੇਡ ਮੇਰੇ ਵੀਰੋ। ਲਓ ਸਾਹਮਣੇ ਇੱਕ ਮਾਂ ਆਓ ਤੇਰੇ ਚਹੇਤੇ ਵਾਲੇ ਐ, ਇੱਥੇ ਰੱਖ, ਇੱਥੇ ਰੱਖ ਦੇ ਵਿੱਚ ਆਹ ਪੁਆਇੰਟ ਜਿਹੜਾ ਕਹਿੰਦੇ ਫੋੜ ਦਿਸੇ ਹੈ। ਲਓ ਉਧਰਲੇ ਪਾਸੇ ਆਹ ਰੇਡ ਪਾਉਣ ਲਈ ਸਿੱਖ ਸਰਦਾਰ, ਆਹ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਕੱਦ ਨਾਲੋਂ ਉੱਚੇ ਕਿਰਦਾਰ ਨਹੀਂ ਉਹ ਮਿਲਦੇ, ਬੇਲਿਆਂ ਚੋਂ ਮੁੱਲ ਓਏ ਸਰਦਾਰ ਨਹੀਂ ਉਹ ਮਿਲਦੇ। ਆਹ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਆਹ ਟੱਕਰ ਸਿਰੇ ਦੀ ਹੈ ਵੀ ਹੱਟ ਪਿੱਛੇ ਤੇਰੇ ਜਿਹੇ ਵੀ
ਆ ਮੁੰਡੇ ਮਾਝੇ ਵਾਲੇ ਨੇ। ਆਓ ਲੈ ਵੀ ਪੁਆਇੰਟ ਚੱਲੀ ਜਾਂਦੇ ਆ ਪ੍ਰਧਾਨ ਜੀ, ਸਾਰਾ ਕੁਝ ਦੱਸਾਂਗੇ ਬਾਈ ਜੀ, ਪੁਆਇੰਟ ਦੱਸ ਦਿਆ ਕਰੋ, ਉਧਰਲੇ ਬੰਨੇ ਚਲੇ ਜਾਓ, ਪੁਆਇੰਟ ਵੀ ਦੱਸੀ ਚੱਲੋ। ਲਓ ਲਾਈਨ ਤੋਂ ਪਿੱਛੇ ਹੋ ਜਾਓ ਮੁੰਡਿਓ, ਲਾਈਨ ਤੋਂ ਪਿੱਛੇ। ਜੱਗਿਆ ਜੱਗਿਆ ਦੇਖਣ ਯਾਰ
ਮਾਝੇ ਦੇ, ਹਾਂ ਫਰੰਦੀਪੁਰ ਦੇ ਸਾਢੇ ਚਾਰ। ਵਾਹ ਉਧਰਲੇ ਪਾਸੇ ਆ ਬਰਾਬਰੀ ਦਾ ਕਹਿੰਦੇ ਮੈਚ ਹੈ, ਮੈਚ ਬੜਾ ਆਲੇ ਦਰਜੇ ਦਾ ਹੈ। ਲਓ ਟੱਕਰ ਕਹਿੰਦੇ ਸਿਰੇ ਦੀ ਹੈ। ਆਹ
ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਨਿਸ਼ਾਨੇ ਲਾ ਦੂੰਗਾ। ਲਓ ਸਾਹਮਣੇ ਦੇਖਾਂਗੇ ਚਾਰ ਜਾਫੀ, ਆਓ ਕਮਾਲ ਹੋਈ ਪਈ ਹੈ। ਆਹ ਰੂਪਾ ਇੱਕ ਖਿੱਚਲਾ ਤਿਆਰੀਆਂ, ਉਹ ਕਬੱਡੀਆਂ ਤੇਰੀਆਂ ਵੀ ਅੱਜ ਅੱਤ ਦੀਆਂ ਪੈਣਗੀਆਂ। ਆਹ ਕਹਿੰਦੇ ਬਾਲਮ ਧੂੜਕੋਟੀਆਂ ਮੁੰਡਾ ਮੋਗੇ ਦਾ, ਉਹ ਪਾਉਂਦਾ ਕਬੱਡੀ ਮੁੰਡਾ ਮੋਗੇ ਦਾ, ਰਣਸੀਂਹ ਪਿੰਡ ਹੈ ਬਾਲਮ। ਆਓ ਕਹਿੰਦੇ ਧੂੜਕੋਟੀਆ ਗੁਰਨਾਮ ਗਾਮੇ ਦਾ ਸੁਪੁੱਤਰ ਮੇਰੇ ਮਿੱਤਰੋ ਖੇਡ ਮੈਦਾਨ ਦੇ ਅੰਦਰ।
ਆਹ ਧੂੜ ਕੋਟੀ
ਆਓ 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 ਆਓ
ਆਹ ਬੱਲੇ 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 ਜੁੜ ਗਿਆ ਔਰ ਸਾਰਿਆਂ ਨੂੰ ਕਹਿੰਦੇ ਸਤਿ ਸ੍ਰੀ ਅਕਾਲ ਕਹਿੰਦਾ, ਬਹੁਤ ਬਹੁਤ ਧੰਨਵਾਦ।
ਇਹਦਾ ਦਾਰਾਪੁਰ ਪਿੰਡ
ਆਓ ਦੇਖਾਂਗੇ ਕਹਿੰਦੇ ਰੇਡ ਪਾਉਣ ਫੇਰ ਆਹ ਗੱਭਰੂ ਤਿਆਰ ਬਰ ਤਿਆਰ ਹੈ ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਆਹ ਚੌੜੀਆਂ ਹਿੱਕਾਂ ਤੇ ਮਨਮੋਹਣੇ ਆ ਗਏ ਵਿੱਚ ਮੈਦਾਨਾਂ ਦੇ, ਆਹ ਵੇਖਣ ਵਾਲੇ ਹੁੰਦੇ ਦੋਸਤੋ ਆਹ ਜ਼ੋਰ ਜਵਾਨਾਂ ਦੇ, ਅੱਜ ਜ਼ੋਰ ਪਰਖੇ ਜਾਣੇ ਆ, ਅੱਜ ਜਵਾਨੀ।
ਇਹ ਜੋਰ ਜੋਰ ਨੰਬਰ ਕੋਰੇ ਵਾਲੀਆ ਜੋੜ ਗਿਆ। ਆ ਮੁੰਡਾ ਜਲਾਲਾਬਾਦ ਦੇ ਇਲਾਕੇ ਦਾ ਮੇਰੇ ਮਿੱਤਰੋ, ਆਓ ਕਹਿੰਦੇ ਸਵਾਹ ਵਾਲਾ ਪਿੰਡ ਹੈ, ਰਹਿੰਦਾ ਪੱਕੇ ਤੌਰ ਤੇ ਕੈਨੇਡਾ, ਖੇਡਦਾ ਯੂਥ ਕਲੱਬ ਦੇ ਲਈ ਮੇਰੇ ਮਿੱਤਰੋ। ਉਹ ਗੱਲਾਂ ਹੋਈਆਂ ਨੇ ਪਰਮਿੰਦਰ ਲੱਡੂ ਤੇ ਬਿਕਰ ਸਰਾਏ ਦਾ ਚਹੀਤਾ ਮੁੰਡਾ ਕਹਿੰਦੇ ਬਿੰਦੂ ਸਵਾਹ ਲਿਆ, ਨੰਬਰ ਆਪਣੀ ਟੀਮ ਦੇ ਕਿੱਥੇ ਜੋੜ ਗਿਆ। ਸਾਹਮਣੇ ਚਾਰ ਜਾਫੀ ਤਿਆਰ ਨੇ। ਆਓ ਬੱਬਿਆ ਖਿੱਚਲਾ ਤਿਆਰੀ, ਆਓ ਬੱਬਿਆ ਕਹਿ ਕਹਿ ਇੱਕ ਨੂੰ ਜਾਂ ਕਹਿ ਭਾਊ ਨੂੰ ਜਾਂ ਕਹਿ ਹਾਏ ਹਾਏ ਨੰਬਰ
ਇੱਥੇ ਰੱਖ, ਇੱਥੇ ਰੱਖ। ਖੇਡ ਮੈਦਾਨ ਦੇ ਵਿੱਚ ਉਧਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਲੰਗਰ ਕਮੇਟੀ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ, ਵੱਡੇ ਮਾਣ ਕਰਦੇ ਆ। ਪਰ ਆ ਕਹਿੰਦੇ ਜਗਰਾਜ ਆ ਬੁੱਢਾ ਦਲ ਵਾਲਾ
ਫੋੜ ਸਾਫੂ ਵਾਲੀਆ ਫੋੜ ਮੇਰੇ ਮਿੱਤਰੋ, ਇਹ ਆ ਕਹਿੰਦੇ ਸਾਫੂ ਵਾਲੀਆ ਫੋੜ, ਫੋੜ ਦੇ ਫਕਾਰੇ ਉੱਤੇ ਲਾਲੀ ਜੱਟ ਨੇ ਪਹਿਲਾਂ ਜਿਹੜੀ ਨਖਰੇ ਜੇ ਕਰਤੀ ਹੁੰਦੀ ਸੀ ਫੋੜ ਦੇ ਫਕਾਰੇ ਉੱਤੇ, ਆਓ ਲਾਲੀ ਜੱਟ ਨੇ ਆ ਕਹਿੰਦੇ ਫੋੜ ਮੇਰੇ ਮਿੱਤਰੋ।
ਸਾਫੂ ਵਾਲੀਆ, ਸਾਫੂ ਵਾਲੀਆ
ਭੱਜੂ ਮੁੰਡਾ ਜਾਂ ਬੱਬਾ ਲਊ ਨੰਬਰ। ਆ ਕਬੱਡੀ ਚਾਰ ਜਾਫੀ ਤਿਆਰ, ਕੋਟ ਸੁਖੀ ਵਾਲਾ ਧੰਮੂ, ਅਰਜਨ ਗਗੜਾ, ਦੀਪ ਸਾਫੂ ਵਾਲੀਆ ਤੇ ਸੁੱਖਾ ਸਾਫੂ ਵਾਲੀਆ ਲੱਖਾਂ ਮੇਰੇ ਮਿੱਤਰੋ। ਆ ਇਹ ਧੰਮੂ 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 ਕੋਟ ਸੁਖੀਆ ਪਿੰਡ ਜ਼ਿਲ੍ਹੇ ਫਰੀਦਕੋਟ ਦਾ।
ਪਰਖਾਂਗੇ ਕਹਿੰਦੇ ਰੇਡ ਪਾਉਣ ਲਈ ਫੇਰ ਆਹ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਯਾਦਵਿੰਦਰ ਸਰਪੰਚ ਪਿੰਡ ਸ਼ਹੀਦ ਸ਼ਕੂਰ ਵਾਲਾ, ਨਾਲ ਜਰਨੈਲ ਸਿੰਘ ਸਰਪੰਚ ਹਾਜੀ ਵਾਲਾ, ਹਰ ਵੱਡੇ ਮਾਨ ਪਿਆਰ ਜਿਹੜੇ ਕਹਿੰਦੇ ਆਹ ਦਾਸ ਲਈ ਕਹਿੰਦੇ ਪੰਜ ਸੌ ਦੇ ਪੁੱਜਦੇ ਕਰਦੇ ਗਏ ਆ। ਰਵਿੰਦਰ ਸਿੰਘ ਜੀ ਵਿਰਕ ਮੋਗਾ, ਗੁਰਪ੍ਰੀਤ ਜੀ ਖਾਈ ਫੇਮੀ ਵਾਲੇ। ਪਰ ਇੱਧਰ ਇੱਧਰ ਪੜਾਕੇ ਆਹ ਪੜਾਕੇ ਪੈਂਦੇ ਆ, ਕਾਕੇ ਖੇਡਦੇ ਆ ਲੋਕ ਨਜ਼ਾਰਾ ਲੈਂਦੇ ਆ।
ਇਹ ਆਓ ਤੂੰ ਤੂੰ ਮੈਂ ਮੈਂ ਹੋ ਗਈ ਹੈ ਬਾਈ। ਗਰਾਊਂਡ ਛੱਡ ਕੇ ਬੈਠੋ ਯਾਰ, ਲਾਈਨ ਛੱਡ ਕੇ ਬੈਠੋ ਬਾਈ, ਤੁਸੀਂ ਸਾਰੇ ਲਾਈਨ ਤੇ ਆ ਕੇ ਬਹਿ ਗਏ ਹੋ। ਵੀਰ ਕੇ ਮੰਨਿਆ ਕਰੋ ਗੱਲ ਨੂੰ। ਲਓ ਸਾਹਮਣੇ ਕਹਿੰਦੇ ਇਸ ਵੇਲੇ ਗੁਰਦੇਵ ਨੌਜਵਾਨ ਪਾਉਂਦਾ ਹੋਇਆ ਕਬੱਡੀ।
ਲਓ ਉਧਰਲੇ ਪਾਸੇ ਕਹਿੰਦੇ ਗੁਰਦੇਵ ਆਹ ਕਬੱਡੀ ਪਾਉਣ ਲਈ ਵਧਿਆ, ਹਲਕਾ ਜਿਹਾ ਟੱਚ ਹੋਇਆ ਪਰ ਸਾਹਮਣੇ
ਬੱਲੇ ਬੱਲੇ, ਉਹ ਥੋੜਾ ਪਿੱਛੇ ਹੋ ਕੇ ਬਹਿ ਜਾਣ, ਜਿਹੜੇ ਨਹੀਂ ਖੇਡ ਰਹੇ ਉਹ ਪਿੱਛੇ ਹੋ ਕੇ ਬਹਿ ਜਾਓ। ਲਓ ਸਾਹਮਣੇ ਕਬੱਡੀ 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 ਜੋਗੇ ਵਾਲੀਆਂ ਰੂਪਾਂ ਤੇ ਪਤਾ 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 ਪੁਰੀਆ ਪਤਾ ਪੁਰੀਆ ਪਤਾ ਪੁਰੀਆ।
ਏਕਮਾ ਪਈਆ ਪਈਆ
ਏ ਬੱਲੇ ਇੱਕ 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 ਦਾ ਜਿੰਦਾ ਸੇਠੀ ਜੀ ਸਵਾਦ ਆਈ ਜਾਂਦਾ। ਲੈ ਵੀ ਜੱਗਿਆ, ਐਨ ਗੱਲ ਟਿਕਾਣੇ ਲੱਗੀ ਪਈ ਐ। ਲਓ ਸਾਹਮਣੇ ਪਾਈ ਹੋਈ ਕਬੱਡੀ, ਮੁੰਡਾ ਕਹਿੰਦੇ ਬਾਲਮ, ਆਓ ਧੂੜ ਕੋਟੀਆ ਮੁੰਡਾ ਅਰਜਨ ਤੇ ਬਾਲਮ, ਬਾਲਮ ਤੇ ਅਰਜਨ, ਆਓ ਹੋ ਗਈ ਟੱਕਰ। ਗਗੜੇ ਵਾਲਾ ਇੱਕ ਪਾਸੇ ਘੇਰਦਾ ਮੇਰੇ ਮਿੱਤਰੋ, ਗਗੜੇ ਵਾਲਾ ਗਗੜੇ ਵਾਲਾ ਗਗੜੇ ਵਾਲਾ ਗਗੜੇ ਵਾਲਾ।
ਏ ਏ ਏ ਏ ਏ ਏ ਇੱਥੇ ਰੱਖਾ, ਇੱਥੇ ਰੱਖਾ ਇਸ ਵੇਲੇ ਕਹਿੰਦੇ ਤਿਆਰ ਬਰ ਤਿਆਰ ਹੈ। ਏਕਮਾ ਤੇਰੇ ਜੱਫੇ ਤੇ ਪੈਸੇ ਲੱਗੇ ਆ, ਏਕਮਾ ਆਓ ਤੇਰੇ ਜੱਫੇ ਤੇ ਆ ਪੈਸੇ ਲੱਗੇ ਆ। ਦੁਨੀਆ ਦਾ ਕਹਿੰਦੇ ਮਹਾਨ ਆ, ਦੁਨੀਆ ਦਾ ਕਹਿੰਦੇ ਟੱਪ।
ਸਵਾਲ ਇਹ ਪਿੰਡ ਦਾ ਬਿੰਦੂ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਸ਼ਿੰਦੇ ਦਾ ਵੀਰ ਬਾਬੂ ਕਹਿੰਦੇ ਬਾਪੂ ਹਰਨੇਕ ਸਿੰਘ ਮਲੰਗੀ ਦਾ ਪੁੱਤਰ ਕਬੱਡੀ ਪਾ ਰਿਹਾ। ਨੌਜਵਾਨ ਬਿੰਦੂ ਵਧਿਆ ਹੋਇਆ, ਖੇਡਿਆ ਕੈਨੇਡਾ, ਆਓ ਯੂਥ ਕਬੱਡੀ ਕਲੱਬ ਦੇ ਲਈ ਪਾਈਆਂ ਕਬੱਡੀਆਂ ਦਾਰਾਪੁਰੀਆ ਗੈਰੀ ਤੇ ਬਿੰਦੂ ਹੈਮਰ ਆਪਣੀ ਟੀਮ ਤੇ ਕਿੱਥੇ ਜੋੜ ਗਿਆ। ਕਰਨੈਲ ਸੰਧੂ ਕਹਿੰਦਾ ਜੇ ਪ੍ਰਤਾਪਪੁਰੀਆ ਇੱਕ ਜੱਫਾ ਲਾਊ ਪੰਜ ਸੌ ਦੇਵਾਂਗੇ ਮੇਰੇ ਮਿੱਤਰੋ। ਜੱਗਾ ਚੇਅਰਮੈਨ ਕਹਿੰਦਾ ਪ੍ਰਤਾਪਪੁਰੀਆ ਜੱਫਾ ਜੱਫਾ ਲਾਊ ਪੰਜ ਸੌ ਦੇਵਾਂਗੇ ਮੇਰੇ ਮਿੱਤਰੋ।
ਇਹ
ਹੁਣ ਕੌਣ, ਹੁਣ ਕੌਣ, ਹੁਣ ਕੌਣ, ਹੁਣ ਕੌਣ?
ਰੁਪਈਆ ਪੰਜ ਸੌ ਪੰਜ ਸੌ
ਨੰਬਰ ਰੇਡਰ ਦਾ ਬਾਈ ਟੱਚ ਡਬਲ
ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਮਹਿਤਾ ਇੰਟਰਪ੍ਰਾਈਜ਼ ਵਾਲੇ ਕਹਿੰਦੇ ਵੱਡੇ ਮਾਣ ਪਿਆਰ ਪੂਰੇ ਕਰਦੇ ਆ, ਬਹੁਤ ਵੱਡਾ ਧੰਨਵਾਦ। ਇੱਥੇ ਰੱਖ ਉਹ ਬਾਈ ਯਾਰ ਜੇ ਖੇਡ ਵਧੀਆ ਲੱਗਦੀ ਇੱਕ ਵਾਰੀ
ਗਿਆ ਮੇਰੇ ਮਿੱਤਰੋ। ਸਾਫੂ ਵਾਲੀਆਂ ਫੋੜ ਆ ਗਿਆ। ਇਹ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਬੁਲਟ ਫੋੜ ਤੇ ਜੀਪਾਂ ਦੇ, ਪਿੰਡਾਂ ਵਿੱਚ ਨਾ ਹੋਣ ਫੈਸਲੇ। ਲੈ ਨੌਜਵਾਨ ਗੱਭਰੂ ਸਾਹਮਣੇ ਚਾਰ ਜਾਫੀ ਲੱਭੂ ਆ ਕਹਿੰਦੇ ਨੱਥੂ ਵਾਲੀਆ, ਆਓ ਲਾਊ ਜੱਫਾ ਜਾਂ ਭੱਜੂ ਜੋ ਦਾ ਮੇਲਾ ਵੀ ਲੁੱਟਿਆ।
ਵਾਕੇ ਕਹਿੰਦੇ ਮੇਲਾ ਲੁੱਟੇ ਉਧਰ ਮਨਪ੍ਰੀਤ ਸੋਢੀ ਸਾਹਿਬ ਸਰਪੰਚ ਜੀ ਤੇ ਨਾਲ ਬੋਬੀ ਸੰਧੂ, ਇਹ ਉਧਰ ਰਹੀਮੇ ਕੇ ਵਾਲੇ ਅਰਸ਼ ਦੇ ਨਾਮ ਲਵਲੀ ਵੱਡੇ ਸਨਮਾਨ ਪਰ ਇੱਧਰ ਏਕਮ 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 ਪਰ
ਪ੍ਰਤਾਪਪੁਰੀਆ ਪ੍ਰਤਾਪਪੁਰੀਆ ਜੱਫਾ ਲੱਗਿਆ ਭਲਾਂ ਦੀ ਨਹੀਂ ਲੱਗਿਆ, ਪਰ ਲੋਕਾਂ ਨੇ ਨਜ਼ਾਰਾ ਲੈ ਲਿਆ। ਦੁਨੀਆ ਖੁਸ਼ ਆ ਪ੍ਰਧਾਨ ਜੀ, ਆਓ ਦੁਨੀਆ ਨਜ਼ਾਰੇ ਲਈ ਜਾਂਦੀ ਆ ਜੱਗਿਆ, ਆਓ ਦੁਨੀਆ ਕਹਿੰਦੇ ਖੁਸ਼ ਆ। ਅੱਜ ਮੇਲਾ ਕਹਿੰਦੇ ਮਮਦੋਟ ਦੇ ਵਿੱਚ ਹੈ। ਸਰੋਂ ਮੱਤ ਕਬੱਡੀ ਸਾਫੂ ਵਾਲੀਆ ਫੋੜ ਫੋੜ ਪਾਉਂਦਾ ਹੋਇਆ ਕਬੱਡੀ ਸਾਫੂ ਵਾਲੀਆ ਫੋੜ। ਸਾਹਮਣੇ ਚਾਰ ਜਾਫੀ ਲੈ ਵੀ ਰਾਜੂ ਭਾਊ ਕਾਂਗੇ ਵਾਲਿਆ ਗੱਲ ਤੇਰੇ ਤੇ ਖੜ ਗਈ, ਪਰ ਟੱਚ ਪਰ ਟੱਚ ਹੋ ਗਿਆ ਹੋ ਗਿਆ।
ਵੀਰ ਗਰਾਊਂਡ ਕਲੀਅਰ ਕਰ ਦਿਓ ਯਾਰ ਸਾਰੇ ਜਣੇ, ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ, ਗਰਾਊਂਡ ਕਲੀਅਰ ਕਰ ਦਿਓ। ਕੋਈ ਨਹੀਂ ਰੈਫਰੀ ਫੈਸਲਾ ਲੈਂਦਾ ਹੈ। ਯਾਰ ਸਬਰ ਰੱਖੋ, ਦੋ ਮਿੰਟ ਵੀਰੇ, ਦੋ ਮਿੰਟ।
ਲਾਈਨ ਤੋਂ ਪਿੱਛੇ ਹੋ ਜਾਓ, ਲਾਈਨ ਛੱਡ ਕੇ ਬਹਿ ਜਾਓ, ਜੇ ਸਵਾਦ ਲੈਣਾ ਲਾਈਨ ਛੱਡ ਕੇ ਬਹਿ ਜਾਓ। ਆਓ ਆਓ ਬਾਲਮ ਹੈਰੀ, ਹੈਰੀ ਤੇ ਬਾਲਮ ਧੂੜਕੋਟੀਆਂ ਤੇ ਦਾਰਾਪੁਰੀਆ ਭਿੜ ਗਏ ਮੇਰੇ ਮਿੱਤਰੋ, ਧੂੜਕੋਟੀਆਂ ਤੇ ਦਾਰਾਪੁਰੀਆ ਭਿੜ ਗਏ ਭਿੜ ਗਏ।
ਖੇਡ ਮੈਦਾਨ ਦੇ ਵਿੱਚ ਉਧਰ ਬਾਬਾ ਬੁੱਢਾ ਜੀ ਲੰਗਰ ਕਮੇਟੀ ਭੰਦੋਟ ਜੀ ਸਰਪੰਚ ਜੀ, ਇਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਵੱਲੋਂ, ਵੱਡੇ ਮਾਣ ਪਿਆਰ ਪੁੱਜਦੇ ਹੋਏ ਉਧਰਲੇ ਪਾਸੇ। ਲੈ ਵੀ ਏਕਮਾ ਆ ਤੂੰ ਜੱਫੇ ਲਾਏ ਤੇ ਚੋਰੀ ਨਹੀਂ ਲਾਏ
ਨੰਬਰ ਜੋੜ ਗਿਆ ਅਮਰਤ ਤੁੰਬੜ ਭਾਨਾ ਦਾ ਨੰਬਰ ਜੋੜ ਗਿਆ। ਆਹ ਖਿਡਾਰੀ ਨੂੰ ਬਿੰਦੂ ਕਹਿੰਦੇ ਆ। ਸਵਾਲ ਜਾਂ ਕਬੱਡੀ ਪਾ ਰਿਹਾ ਫਰੰਦੀਪੁਰੀਏ ਗੋਪੀ ਨਾਲ ਵੀ ਵੱਡਾ ਪਿਆਰ ਹੈ। ਆਓ ਦੀਪ ਤੇ ਟੱਚ ਡਬਲ ਹੈ। ਸਾਬੀ ਤਿਆਰ ਨੇ। ਆਓ ਜੋਗੇ ਵਾਲੀਆਂ ਰੂਪਾਂ ਪਾਉਂਦਾ ਕਬੱਡੀ। ਆਓ ਨਜ਼ਾਰਾ ਵੱਡਾ, ਮਿਹਣੋ ਮਿਹਣੀ ਹੁੰਦੀ ਜਵਾਨੀ, ਇੱਕ ਪਾਸੇ ਮਾਝਾ ਇੱਕ ਪਾਸੇ ਮਾਲਵਾ, ਭਿੜ ਗਏ ਮੁੰਡੇ, ਭਿੜ ਗਏ ਮੁੰਡੇ, ਭਿੜ ਗਏ।
ਹਾਂ ਵੀ ਮਿੱਤਰੋ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਮੈਚ? ਫਿਰ ਬੱਬੇ ਹੋਰੇ ਏਕਮ ਹੋਰਿਆਂ ਦੇ ਜੱਫ ਤੁਹਾਨੂੰ ਕਿਵੇਂ ਲੱਗ ਰਹੇ ਨੇ, ਕਿਵੇਂ ਗੱਲਬਾਤ ਲੱਗ ਰਹੀ ਆ ਸਿਰਾ, ਦੱਸਿਓ ਫਿਰ ਕਮੈਂਟਾਂ 'ਚ।
ਆਓ ਆਓ ਮਾਝੇ ਵਾਲੇ ਮਾਲਵੇ ਵਾਲੇ ਦੇ ਨਾਲ ਕਲੀਅਰ ਰੱਖਣਾ ਹੈ ਭਲਾ ਕਮੇਟੀ ਵਾਲੇ ਵੀਰ, ਤੁਹਾਨੂੰ ਬਾਅਦ ਤੋਂ ਬੇਨਤੀ ਹੈ।
ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੀ ਚਲੋ, ਭਰਾ ਨੂੰ ਤੁਹਾਡੇ ਨੂੰ ਸਪੋਰਟ ਦੀ ਲੋੜ ਆ, ਕਰੋ ਵੱਧ ਤੋਂ ਵੱਧ ਸਪੋਰਟ।
ਲਓ ਸਾਹਮਣੇ ਇਸ ਵੇਲੇ ਕਬੱਡੀ ਜਗਰਾਜ ਕੋਟ ਬੁੱਢੇ ਵਾਲਾ ਪਾ ਰਿਹਾ ਮੇਰੇ ਵੀਰੋ।
ਆਜੋ ਫਿਰ ਅੱਗੇ ਦੇਖਦੇ ਆ ਮੈਚ।
ਲੈ ਵੀ ਸਪੀਕਰਾਂ ਦੇ ਨਾਲ ਧੱਕਾ ਨਾ ਕਰੋ। ਲਓ ਸਾਹਮਣੇ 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 ਜਗਰਾਜ ਹੈਰੀ, ਹੈਰੀ ਤੇ ਜਗਰਾਜ ਕੋਟ ਬੁੱਢੇ ਵਾਲਾ ਤੇ ਦਾਰਾਪੁਰ ਵਾਲਾ ਭਿੜ ਗਏ ਮੇਰੇ ਮਿੱਤਰੋ। ਤੁਰ ਫਿਰ ਕੇ ਯਾਰ ਹੁਣ ਮੈਂ ਕਿਹਨੂੰ ਕਿਹਨੂੰ ਆਖਾਂ ਬਾਈ ਅਣ ਕੇ ਧਿਆਨ ਰੱਖੋ। ਲਓ ਸਾਹਮਣੇ ਇਸ ਵੇਲੇ ਚਾਰ ਜਾਫੀ ਤਿਆਰ ਹੈ। ਆਹ ਮੁੰਡਾ ਕਹਿੰਦੇ ਸੁਖਵੀਰ ਕਬੱਡੀ ਪਾ ਰਿਹਾ ਕੋਰੇ ਵਾਲੀਆ। ਆਓ ਪ੍ਰਤਾਪਪੁਰੀਆ ਤੇ ਟੱਚ ਕਿਹਨੂੰ ਆਉਂਦੀ ਹੈ? ਅਮਨ ਆਤੂ ਕੇ ਇੱਕ ਦਾ ਇੱਕ ਜੱਫਾ ਪੰਜ ਸੌ ਦਾ ਹੋਵੇਗਾ। ਲਓ ਸਾਹਮਣੇ ਜੋਬਨ ਪਾਉਂਦਾ ਹੋਇਆ ਕਬੱਡੀ ਮੇਰੇ ਮਿੱਤਰੋ ਖੇਡ ਮੈਦਾਨ ਦੇ ਅੰਦਰ। ਲੈ ਵੀ ਪ੍ਰਤਾਪਪੁਰੀਆ ਲੋਟ ਨਹੀਂ ਆਇਆ। ਆਹ ਮੁੰਡੇ ਨੂੰ ਲਾਵੇਂ ਜੱਫਾ। ਅਮਨ ਆਤੂ ਕੇ ਕਹਿੰਦਾ ਪੰਜ ਸੌ ਦੇ ਦੀ ਭਲਵਾਨਾ, ਪਰ ਦੇਖਾਂਗੇ ਸਾਹਮਣੇ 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 ਟੱਕਰ ਟੱਕਰ ਟੱਕਰ। ਸਾਥੂ ਵਾਲੀਆ ਫੋੜ ਤੇ ਭਾਊ ਰਾਜੂ ਭਾਊ ਕਾਂਗਾ ਕਰਦਾ ਪੜਾਂਗਾ, ਰਾਜੂ ਭਾਊ ਕਾਂਗਾ ਕਰਦਾ ਪੜਾਂਗਾ, ਰਾਜੂ ਭਾਊ ਕਾਂਗਾ ਕਰਦਾ ਪੜਾਂਗਾ।
ਲਓ ਇੱਕ ਵਾਰੀ ਤਾੜੀ ਤੁੜੀ ਦੇ ਮਾਰੋ ਜ਼ੋਰਦਾਰ।
ਲੈ ਵੀ ਦੋ ਸੌ ਰੁਪਿਆ ਰਾਜੂ ਭਾਊ ਕਾਂਗੇ ਵਾਲੇ ਦੇ ਲਈ ਜੱਗਾ ਚੇਅਰਮੈਨ ਮਮਦੋਟ ਵਾਲਾ ਦੇ ਗਿਆ, ਨਾਲ ਛਿੰਦਾ ਸੇਠੀ ਜੀ ਪ੍ਰਧਾਨ ਸਾਹਿਬ। ਸਿਰਾ ਲੱਗ ਗਿਆ, ਸਿਰਾ ਲੱਗ ਗਿਆ। ਆਓ ਗੱਲ ਵੱਡੀ ਬਣ ਗਈ, ਵੱਡੀ ਬਣ ਗਈ।
ਹਰ ਜੋ ਪਾਸੇ
ਆ ਪੀਣ ਵਾਲਾ ਪਾਣੀ ਜੱਗਿਆ ਕਹਿ ਭਲਵਾਨਾਂ ਨੂੰ। ਉਧਰਲੇ ਪਾਸੇ ਕਿੱਕਰ ਸੰਧੂ ਸਾਡਾ ਬਾਈ ਹੈ, ਵੱਡੇ ਮਾਣ ਵੀਰ ਨਹੀਂ ਆਏ ਆ, ਤਹਿ ਦਿਲੋਂ ਧੰਨਵਾਦ। ਛਿੰਦਾ ਪ੍ਰਧਾਨ ਜੀ ਵੱਡੇ ਮਾਣ ਕਰਕੇ, ਨਾਲ ਜੱਗਾ ਚੇਅਰਮੈਨ, ਨਾਲ ਜਗਰੂਪ ਭਾਈ ਵੱਡੇ ਮਾਣ ਨੇ।
ਆਓ ਟੱਕੀ, ਆਓ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਲਓ ਉਧਰਲੇ ਪਾਸੇ ਆਹ ਰੇਡ ਪਾਉਣ ਲਈ ਕਹਿੰਦੇ ਖਿਡਾਰੀ ਫੇਰ ਆਓ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਚਾਰੇ ਜੱਫੀ ਆਓ ਟੱਕਰ ਦੇ ਹਿੱਸੇ ਹੈ। ਇਧਰ ਰੇਡ ਕਹਿੰਦੇ ਫੇਰ ਆਹ ਪੈ ਗਈ, ਇੱਕ ਪਾਸੇ ਮਾਝੇ ਵਾਲੇ, ਇੱਕ ਪਾਸੇ ਮਾਲਵੇ ਵਾਲੇ। ਆਹ ਕਹਿੰਦੇ ਆਹ ਮੈਚ ਬੜਾ ਚੋਟੀ ਦਾ ਆਹ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ। ਸੰਗਤ ਕਹਿੰਦੇ ਨਜ਼ਾਰਾ ਤੱਕਦੀ ਹੈ, ਕਾਕੇ ਖੇਡਦੇ ਆ, ਪਟਾਕੇ ਪੈਂਦੇ ਆ, ਆਹ ਲੋਕ ਨਜ਼ਾਰਾ ਲੈਂਦੇ ਆ। ਇੱਥੇ ਰੱਖਾ
ਸੋ ਲੈ ਵੀ ਜੱਗਿਆ ਕਿੱਥੇ ਆ? ਏਕਮ ਦਾ, ਏਕਮ ਦਾ ਪੰਜ ਸੌ ਆ ਵੀ ਨੌਜਵਾਨਾਂ, ਏਕਮ ਦਾ ਇਹ ਏਕਮ ਨੂੰ ਪਹੁੰਚਦੇ ਕਰ ਦਿਓ। ਏਕਮ ਨੇ ਜੱਫਾ ਲਾਇਆ ਵੀ ਪੰਜ ਪੰਜ ਸੌ। ਕਬੱਡੀ ਸੁਖਵੀਰ ਦੀ ਇਹ ਆ ਕਹਿੰਦੇ ਸੁਖਵੀਰ ਰਾਜੂ ਭਾਊ ਤੇ ਪ੍ਰਤਾਪਪੁਰੀਆ ਤਿਆਰ, ਸੁੱਖ ਭੰਗਾਲਾ ਵਾਲਾ ਤੇ ਬੱਬਾ ਮੇਰੇ ਮਿੱਤਰੋ। ਆਓ ਬੜਾ ਕੱਬਾ ਮੇਰੇ ਮਿੱਤਰੋ, ਇਹਨੂੰ ਕਹਿੰਦੇ ਆ ਬੱਬਾ ਮੇਰੇ ਮਿੱਤਰੋ, ਬੜਾ ਕੱਬਾ ਮੇਰੇ ਮਿੱਤਰੋ। ਲੈ ਵੀ ਰੈਫਰੀ ਦਾ ਫੈਸਲਾ, ਲੈ ਵੀ ਏਕਮ ਪ੍ਰਤਾਪਪੁਰੀਆ ਦਾ ਅਗਲਾ ਜੱਫਾ ਵੀ ਪੰਜ ਸੌ ਦਾ ਹੋਵੇਗਾ।
ਅਗਲੇ ਪਾਸੇ ਜੱਗਾ ਚੇਅਰਮੈਨ ਨਾਲ ਸ਼ੀਨਾ ਸੇਠੀ ਜੀ ਵੱਡੇ ਮਾਣ ਤਿਆਰ।
ਚੋਲੇ ਵਾਲਾ ਕਬੱਡੀ ਪਾ
ਲਓ ਚੋਲੇ ਵਾਲਾ ਆਹ ਕਬੱਡੀ ਪਾਉਣ ਲਈ ਅੱਗੇ ਵਧਿਆ। ਲਓ ਖੇਡ ਕਹਿੰਦੇ ਮੈਦਾਨ ਦੇ ਵਿੱਚ ਆਹ ਬੱਲੇ ਬੱਲੇ ਦਿਖਾਇਆ ਜਿਹੜਾ ਕਹਿੰਦੇ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਖੇਡਦੇ ਕਹਿੰਦੇ ਮੈਦਾਨ ਦੇ ਵਿੱਚ ਏਕਮਾ ਤੇਰਾ ਜੱਫਾ ਆਹ ਜੱਗਾ ਕਹਿੰਦਾ
ਭਾਊ ਘਾਂਗੇ ਵਾਲਾ, ਭਾਊ ਘਾਂਗੇ ਵਾਲਾ, ਭਾਊ ਘਾਂਗੇ ਵਾਲਾ, ਓ ਭਾਊ ਘਾਂਗੇ ਵਾਲਾ ਰਾਜੂ ਰਾਜੂ ਕਹਿੰਦੇ ਆ, ਦਿਲ ਮੇਰੇ ਤੇ ਰਾਜ ਨਹੀਂ ਕਰਦਾ, ਇਹਨੂੰ ਰਾਜੂ ਰਾਜੂ ਕਹਿੰਦੇ, ਦਿਲ ਮੇਰੇ ਤੇ ਰਾਜ ਨਹੀਂ ਕਰਦਾ, ਇਹਨੂੰ ਰਾਜੂ ਰਾਜੂ ਕਹਿੰਦੇ।
ਲਾ ਉਧਰਲੇ ਪਾਸੇ ਇੱਥੇ ਰੱਖ ਹਾਏ ਬੀਬੀ ਕਾਂਗੇ ਵਾਲਾ ਮਮਦੋੜ ਦਾ ਆਇਆ ਹੋਇਆ।
ਉਹ ਬੀਬੀ ਘਾਂਗੇ ਵਾਲਾ ਆ ਗਿਆ ਮੰਦੋੜ ਦੇ ਵਿੱਚ।
ਹਾਏ ਬੀਬੀ ਕਾਂਗੇ ਵਾਲਾ ਉਹ ਮਮਦੋੜ ਦਾ ਆਇਆ ਹੋਇਆ। ਲਓ ਰੇਡ ਫੇਰ ਉਧਰਲੇ ਪਾਸੇ ਆਹ ਵਾਲੀ ਕਹਿੰਦੇ ਪੈ ਗਈ ਆ ਮੇਰੇ ਮਿੱਤਰੋ।
ਚੱਕ ਚੱਕ ਸਾਫੂ ਵਾਲਿਆ ਦੀਪ ਤੇ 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 ਬਿੰਦੂ, ਸਾਫੂ ਵਾਲਿਆ ਦੀਪ ਤੇ ਬਿੰਦੂ ਆਏ ਨੇ ਤੇ ਭਰਾ ਕਹਿੰਦੇ ਪ੍ਰਤਾਪਪੁਰੀਏ ਦੇ ਜੱਫੇ ਤੇ ਵੀ ਨੋਟਾਂ ਦਾ ਮੀਂਹ ਭਰਾਉਣਾ ਮੇਰੇ ਮਿੱਤਰੋ, ਨੋਟਾਂ ਦਾ ਨੋਟਾਂ ਦਾ ਮੀਂਹ ਭਰਾਉਣਾ ਮੇਰੇ ਮਿੱਤਰੋ। ਆਓ ਚੱਕ, ਆਓ ਚੱਕ, ਆਓ ਆਓ ਕਬੱਡੀ ਪੈ ਗਈ ਮੇਰੇ ਮਿੱਤਰੋ। ਆਓ ਕਹਿੰਦੇ ਧੂੜਕੋਟੀਆ ਬਾਲਮ ਪਾਉਂਦਾ ਹੋਇਆ ਕਬੱਡੀ, ਜ਼ਿਲ੍ਹੇ ਮੋਗੇ ਦਾ ਧੂੜਕੋਟ ਰਣਸੀਂਹ ਪਿੰਡ ਪ੍ਰਸਿੱਧ, ਗੁਰਨਾਮ ਗਾਮਾ ਉੱਘਾ ਗੀਤਕਾਰ ਦਾ ਸੁਪੁੱਤਰ ਪਾਉਂਦਾ ਕਬੱਡੀ। ਭੱਜੂ ਦਾ ਜੱਫਾ ਲੱਗੂ, ਗਗੜੇ ਵਾਲਿਆ ਭੱਜ ਗਿਆ।
ਤਾਂ ਚਾਰੇ ਪਾਸੇ ਲੱਗੂ ਆ ਸੱਟ ਲੋਹੇ ਉੱਤੇ ਮਾਰੀ ਵੀ ਜਿਹਨੂੰ ਅੱਜ ਦੀ ਜਵਾਨੀ ਯਾਰੋ ਸਿਰਾ ਦੱਸਦੀ ਯਾਰੋ ਅੱਜ ਅਸੀਂ ਉਹ ਕਰਾ ਕੇ ਛੱਡਾਂਗੇ।
ਹੈਲੋ ਏ
ਆਹ ਸੁੱਖੀ ਲੋਕੋ ਮਿੱਤਰਾਂ ਦੇ ਆਹ
ਕੰਮਾ ਸੰਧੂ ਮੇਰੇ ਮਿੱਤਰੋ, ਵੱਡਾ ਧੰਨਵਾਦ ਹੈ। ਲੈ ਵੀ ਜੋਬਨ ਆ ਪੰਜ ਸੌ ਤੇਰਾਂ ਭਲਵਾਨਾ, ਪਰ ਬਿੰਦੂ ਦੀ ਕਬੱਡੀ ਦੋਨੀ ਪਾਸੇ ਕੋਟ ਸੁਖੀਆ ਪਿੰਡ ਧੰਬੂ ਦਾ ਸਵਾਹ ਵਾਲੀਆ ਬਿੰਦੂ, ਸਵਾਹ ਵਾਲੀਆ ਬਿੰਦੂ ਬਣਿਆ ਹੋਇਆ ਫਰੰਦੀਪੁਰ ਦੀ ਟੀਮ ਦਾ। ਘਾਂਗੇ ਵਾਲਾ ਕਹਿੰਦੇ ਭਾਊ ਆ, ਨਾਲ ਸਵਾਹ ਵਾਲੀਆ ਬਿੰਦੂ ਆ। ਆਓ ਮੁੰਡੇ ਬਾਜੀ ਵਾਲੇ ਤਿੰਨ, ਨਾਲ ਕਹਿੰਦੇ ਭਾਊ ਦੇ ਖੜੇ ਆ ਵਰਜੀਆਂ ਵਰਗੇ। ਘਾਂਗੇ ਵਾਲਾ ਵੀ ਅੱਜ ਆਪਣੀ ਆਈ ਤੇ ਆਇਆ ਹੋਇਆ ਹੈ। ਮੇਲਾ ਜਿੱਤੂ ਮੇਰੇ ਮਿੱਤਰੋ, ਪਤਾ ਪਤਾ ਲੱਗ ਜਾਣਾ, ਸਮਾਂ ਥੋੜਾ ਹੀ ਬਾਕੀ ਆ, ਸ਼ੱਕ ਤਾਂ ਰਹਿਣੀ ਆ।
ਪੈ ਗਈ ਹੈ। ਲਾਓ ਉਧਰਲੇ ਪਾਸੇ ਆਹ ਰੇਡ ਪਾਉਣ ਲਈ ਫੇਰ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਲਓ ਫੇਰ ਕਹਿੰਦੇ ਰੇਡ ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਵੀ ਲਾਗੇ ਬਰਸੀਨ ਕਦੋਂ ਉੱਗਦੀਆਂ ਮੱਕੀਆਂ ਨੇ ਵੀ ਨਲਵੇ ਦੀ ਸੋਚ ਵਾਲੇ ਆਹ ਸਦਾ ਕਰਦੇ ਤਰੱਕੀਆਂ ਨੇ।
ਸਾਬਾ ਸਿੱਧੂ ਆ ਕਹਿੰਦੇ ਹਸਨੇ ਵਾਲਾ ਪਿੰਡ ਹੈ, ਪਲੈਵੀ ਸਾਬਿਆ ਜੇ ਜੱਫਾ ਲੱਗ ਗਿਆ ਪੰਜ ਸੌ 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 ਪੰਜ ਸੌ। ਪੁਆਇੰਟ ਕਿਹਦਾ ਬਾਈ? ਸੋਨੀ ਦੱਸੀ ਪੁਆਇੰਟ ਕਿਹਦਾ ਬਾਈ? Ground clear, ground clear.
ਪ੍ਰੇਮ ਪ੍ਰੇਮ ਇੱਥੋਂ ਕਲੀਅਰ ਕਰ ਦਈਏ।
Ticker Sandhu ਬਾਈ ਗਰਾਊਂਡ ਕਲੀਅਰ ਕਰ ਦਈਏ।
ਪ੍ਰੇਮ ਬਾਈ ਸਾਡਾ ਸਾਣ ਕੇ ਪਿੰਡ ਵਾਲਾ
ਆਓ ਬੱਲੇ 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 ਬੱਲੇ, ਹੈਰੀ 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 ਤੇ ਬਾਲਮ ਬੋਲਣੇ ਆ ਆਏ ਨੇ ਵੀ ਹੁਰਲ ਹੁਰਲ ਕਰੀ ਜਾਓ ਇੱਥੇ ਆ ਕੇ।
ਹਾਂ
ਲਓ ਸਾਹਮਣੇ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਗਈ ਮੇਰੇ ਮਿੱਤਰੋ। ਸੁਖਵੀਰ ਕਬੱਡੀ ਪਾਉਂਦਾ ਹੋਇਆ, ਨਾਲ ਜਿਹਨੇ ਕੌਣ ਲਾਊ ਜੱਫਾ, ਅੜ ਕੇ ਲੱਗਿਆ ਹੋਇਆ ਮੈਚ, ਚਾਰ ਜਾਫੀ ਤਿਆਰ। ਨੰਬਰ
ਵਾਲੀ ਖੇਡਦੀ ਹੈ। ਦੂਜੇ ਪਾਸੇ ਮਾਲਵੇ ਵਾਲੇ ਆਹ ਟੱਕਰ ਕਹਿੰਦੇ ਟਿਕਾਣੇ ਦੀ ਹੈ, ਟੱਕਰ ਕਹਿੰਦੇ ਸਿਰੇ ਦੀ ਹੈ। ਆਓ ਦੇਖਾਂਗੇ ਆਹ ਨੰਬਰ ਕਹਿੰਦੇ ਜਾਂ ਜਾਫੀ ਹਿੱਸੇ ਜਾਂਦਾ ਹੈ ਜਾਂ ਰੇਡਰ ਹਿੱਸੇ ਜਾਂਦਾ ਹੈ। ਗੱਲ ਸਮੇਂ ਦੀ।
ਤੁੰਬੜ ਭੰਨ ਪਿੰਡ ਵਾਲਾ ਮੇਰੇ ਵੀਰੋ, ਅੱਜ ਕਹਿੰਦੇ ਖਾਈ ਦੀ ਟੀਮ ਦੇ ਲਈ ਕਬੱਡੀਆਂ ਪਾ ਰਿਹਾ। ਕੋਮਲ ਸਾਡਾ ਵੀਰ ਹੈ, ਕਹਿੰਦੇ ਖਾਈ ਪਿੰਡ ਵਾਲਾ, ਅੱਜ ਵੱਡੀ ਟੀਮ ਬਣਾਈ ਆ ਮੁੰਡੇ ਨੇ। ਲੈ ਵੀ ਕੋਮਲਾ ਜੇ ਜਿੱਤ ਗਏ ਪਾਰਟੀ ਪੱਕੀ ਆ ਪਾਰਟੀ, ਪੱਕੀ ਆ। ਲਓ ਸਾਹਮਣੇ ਦੇਖਾਂਗੇ, ਬੱਲੇ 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 ਬੱਲੇ, ਰਾਜੂ ਭਾਊ ਘਾਂਗੇ ਵਾਲਾ ਮੇਰੇ ਮਿੱਤਰੋ, ਮਾਝੇ ਦੀ ਟੀਮ ਦਾ ਵੱਡਾ ਹਿੱਸਾ ਬਣਿਆ ਹੋਇਆ ਹੈ। ਅਮਰਤ ਤੂੰਬੜਾ
ਜੋਬਨ ਆ ਗਿਆ। ਲਓ ਖੇਡ ਮੈਦਾਨ ਦੇ ਵਿੱਚ ਆਹ ਖਿਡਾਰੀ ਵੀ ਕਹਿੰਦੇ ਅੱਜ ਦੇ ਸਮੇਂ ਦਾ ਆਹ ਟਾਪਰ ਕਹਿੰਦੇ ਖਿਡਾਰੀ ਹੈ, ਅੱਜ ਦੇ ਸਮੇਂ ਦਾ ਆਹ ਕਹਿੰਦੇ ਸਿਰੇ ਦਾ ਖਿਡਾਰੀ ਹੈ। ਲਓ
ਦਾ ਧੰਨਵਾਦ ਹੈ ਮੇਰੇ ਮਿੱਤਰੋ। ਲੈ ਵੀ ਕਿੱਕਰ ਬਾਈ, ਐਨ ਸਵਾਦ ਆਇਆ ਪਿਆ, ਐਨ ਗੱਲਾਂ ਵੱਡੀਆਂ ਨੇ ਜੱਗਿਆ ਪ੍ਰਧਾਨ ਜੀ। ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਮੁੰਡਾ ਜੋਗੇ ਵਾਲੀਆ ਰੂਪਾ ਭੱਜੂ ਮੇਰੇ ਮਿੱਤਰੋ, ਜਾਂ ਫਿਰ ਲੱਗੂ ਭਗਾਣਾ ਵਾਲਾ, ਲੱਗੂ ਭਗਾਣਾ ਵਾਲਾ। ਆਓ ਚੱਕ, ਆਓ ਚੱਕ, ਆਓ ਚੱਕ ਰੂਪਾ।
ਫਿਰ ਆਹ ਖਿਡਾਰੀ ਕਹਿੰਦੇ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਬਾਬਾ ਦਲਜੀਤ ਸਾਡੇ ਜੀ ਕਹਿੰਦੇ ਆ ਵੀ ਜਿਹੜੀ ਟੀਮ ਪਹਿਲਾ ਪ੍ਰਾਈਜ਼ ਜਿੱਤ ਗਈ ਔਰ ਰੁਪਈਆ ਉਹਨਾਂ ਨੂੰ ਆਪਣੇ ਵੱਲੋਂ ਪੰਜ ਸੌ ਦਿੱਤਾ ਜਾਣਾ ਹੈ। ਲੈ ਵੀ ਬਲਜੀਤ ਬਾਬਾ ਜੀ, ਜੋ ਮੂੰਹ ਤੇ ਹੈ, ਜੋ ਦਿਲ ਤੇ ਉਹੀ ਮੂੰਹ ਤੇ, ਪਰ ਉਧਰਲੇ ਪਾਸੇ ਆਹ ਦੇਖਾਂਗੇ, ਆਹ ਦੇਖਾਂਗੇ
ਖੇਡਿਆ ਮੇਰੇ ਮਿੱਤਰੋ, ਮਾਝੇ ਦਾ ਪੁੱਤ ਬਣ ਕੇ ਖੇਡਿਆ। ਬੈਰੀਆ ਬੋਰੀ ਚੱਕ ਲੋ, ਮੈਚ ਫਸਿਆ ਪਿਆ ਆ, ਬੋਰੀ ਚੱਕ ਕੇ ਬਾਹਰ ਸਿੱਟ ਦੀ ਭਲਵਾਨਾ। ਲਓ ਕਬੱਡੀ ਪੈ ਗਈ ਹੈ, ਸਾਹਮਣੇ ਚਾਰ ਜਾਫੀ ਹੈ, ਉਹ ਬੱਲੇ ਬੱਲੇ ਕੌਣ ਕਰਾਊ? ਇੱਕ ਬੰਨੇ, ਇੱਕ ਬੰਨੇ ਕਹਿੰਦੇ ਬੱਬੇ ਨੂੰ ਹੱਥ ਸੁਖਵੀਰ ਕੋ ਮੇਰੇ ਮਿੱਤਰੋ। ਪੈ ਗਈ ਕਬੱਡੀ ਕਹਿੰਦੇ ਨਾਲੀਆਂ ਨਾ। ਆਓ ਬਿੰਦੂ ਸਵਾਹ ਵਾਲਾ ਪਿੰਡ ਜੱਟ ਦਾ ਕਬੱਡੀ ਦੇ ਮੈਦਾਨ ਵਿੱਚ ਧੂੜਾ ਕੇ ਪੱਟਦਾ। ਉਹ ਪੰਕਜ ਬੇਰੀ ਵਾਲੇ ਦੇ ਨਾਲ ਵੀ ਵੱਡੀ ਯਾਰੀ ਆ, ਵੱਡਾ ਪਿਆਰ ਹੈ ਇਸ ਭਲਵਾਨ ਦਾ। ਪਰ ਆ ਪਰ ਆ ਪਰ ਆ ਸਵਾਹ ਵਾਲਾ, ਸਵਾਹ ਵਾਲਾ ਤੇ ਦਾਰਾਪੁਰ, ਦਾਰਾਪੁਰ ਹੁੰਦੀ ਆ ਰੋਡ ਦੇ ਉੱਤੇ। ਅੱਜ ਦਾਰਾਪੁਰ ਤੇ ਸਵਾਹ ਵਾਲਾ, ਸਵਾਹ ਵਾਲਾ ਹੁੰਦੀ ਹੈ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ ਵੀ ਭਲਵਾਨਾ, ਚੱਕੀ ਮਾਈਕ।
ਲਓ ਉਧਰਲੇ ਪਾਸੇ ਕਹਿੰਦੇ ਕਬੱਡੀ ਪੈ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ। ਆ ਇੱਕਵਾਂ ਤੇਰਾ ਜੱਫਾ, ਆ ਲੱਗੇ ਸਵਾਦ, ਆ ਦੁਨੀਆ ਸਵਾਦ, ਆ ਦੁਨੀਆ। ਲੰਗਰ ਕਮੇਟੀ ਦੇ ਵਿਸ਼ੇਸ਼ ਤੌਰ ਤੇ ਪੁੱਜਿਆ ਮਲਸੀਆਂ ਵਾਲਾ ਲੱਖਾ, ਕਹਿੰਦਾ ਜੇ ਇੱਕ ਜੱਫਾ ਲਾਉਂਦਾ।
ਲੈ ਵੀ ਬੱਤੀ ਸਾਢੇ ਬੱਤੀ, ਅੱਧੇ ਦੀ, ਅੱਧੇ ਦੀ, ਅੱਧੇ ਦੀ ਪੱਤੀ ਮੇਰੇ ਮਿੱਤਰੋ, ਬੱਤੀ ਸਾਢੇ ਬੱਤੀ, ਬੱਤੀ ਸਾਢੇ।
ਹਾਂ ਵੀ ਮਿੱਤਰੋ, ਫਿਰ ਕਿਵੇਂ ਲੱਗਾ ਤੁਹਾਨੂੰ ਇਹ ਮੈਚ ਅੱਜ ਬਿਨਾਂ ਉਸਤਾਦ ਤੋਂ, ਗੋਪੀ ਫਰਿੰਦੀਪੁਰੀਆ ਤੋਂ ਏਕਮ ਹੋਰੀ ਬੱਬੇ ਹੋਰੀ ਬਿਨਾਂ ਉਸਤਾਦ ਤੋਂ ਅੱਜ ਮੈਚ ਖੇਡੇ ਇਹ? ਤੁਹਾਨੂੰ ਇਹ ਮੈਚ ਕਿਵੇਂ ਲੱਗਾ ਕਮੈਂਟਾਂ 'ਚ ਦੱਸਿਓ, ਠੀਕ ਆ ਨਾ? ਤੇ ਉਸਤਾਦ ਆਇਆ ਜ਼ਰੂਰ ਸੀ, ਕੋਈ ਪ੍ਰੋਬਲਮ ਤੀ ਸਰੀਰ ਦੀ, ਕੋਈ ਠੀਕ ਨਹੀਂ ਤੀ ਸਿਹਤ ਦੇ ਕਰਕੇ ਉਸਤਾਦ ਖੇਡੇ ਨਹੀਂ ਸੀਗੇ, ਹੈਗੇ ਜ਼ਰੂਰ ਸੀ ਉੱਥੇ ਉਸਤਾਦ। ਤੇ ਤੁਹਾਨੂੰ ਮੈਚ ਕਿਵੇਂ ਲੱਗਾ ਕਮੈਂਟਾਂ 'ਚ ਦੱਸਿਓ ਤੇ ਆਪਣੇ ਭਰਾ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਨਵੇਂ ਚੈਨਲ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸਪੋਰਟ ਕਰੋ ਵੱਧ ਤੋਂ ਵੱਧ। ਆਪਣੀਆਂ ਬਲੌਗ ਦੇਖਣ ਲਈ ਸੰਡੇ ਨੂੰ ਪੰਜ ਵਜੇ ਸ਼ਾਮ ਨੂੰ ਤੇ ਬੁੱਧਵਾਰ ਨੂੰ ਪੰਜ ਵਜੇ ਸ਼ਾਮ ਨੂੰ ਤੇ ਮੰਗਲਵਾਰ ਨੂੰ, ਇਹ ਤਿੰਨੇ ਦਿਨ ਆਪਣੇ ਬਲੌਗ ਆਇਆ ਕਰਨਗੇ। ਵੱਧ ਤੋਂ ਵੱਧ ਸਪੋਰਟ ਕਰੋ ਤੁਹਾਡੇ ਭਰਾ ਨੂੰ, ਠੀਕ ਹੈ ਜੀ। ਮਿਲਦੇ ਇੱਕ ਫਿਰ ਨਵੇਂ ਬਲੌਗ 'ਚ।